ਇਹ ਸੱਚ ਹੈ ਕਿ ਸਿੰਦਾ ਬਲੈਕੀਆ ਆਪਣੇ ਗਰਲਫ੍ਰੈਂਡ ਨੂੰ ਨਾਲ ਰੱਖਦਾ ਸੀ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਕਮਰੇ ਦੇ ਵਿੱਚ ਇਹ ਕਿਵੇਂ ਹੋ ਸਕਦਾ ਕਿ ਇਹ ਪਿੰਡਰਾਂ ਵਾਲੇ ਨੂੰ ਪਤਾ ਨਾ ਹੋਵੇ ਲਾਉ ਦੇ ਵਿੱਚ ਲੁੱਟਾਂ ਖੋਹਾਂ ਕਰਨੀਆਂ ਡਕੈਤੀਆਂ ਕਰਨੀਆਂ ਇਹ ਲੁੱਟਾਂ ਖੋਹਾਂ ਵਾਲੇ ਸਾਰੇ ਭਾਂਵੇਂ ਬਲਾਤਕਾਰੀਆਂ ਵੀ ਵਿੱਚ ਆਉਂਦੇ ਇਹਨਾਂ ਸਾਰਿਆਂ ਦਾ ਅਡਾ ਪਿੰਡਰਾਂ ਵਾਲੇ ਦੇ ਕੋਲ ਦਰਬਾਰ ਸਾਹਿਬ ਹੁੰਦਾ ਸੀ ਇਹਦੇ ਨਾਲ ਇਹਦੀ ਗਰਲਫ੍ਰੈਂਡ ਰਹਿੰਦੀ ਸੀ ਤੇ ਸ਼ਰਿਆਮ ਦਰਬਾਰ ਸਾਹਿਬ ਦੇ ਜਿਹੜੇ ਰੂਮ ਨੇ ਕਮਰੇ ਨੇ ਉਹਨਾਂ ਦੇ ਵਿੱਚ ਇਹ ਸਿੰਧਾ ਰਹਿੰਦਾ ਸੀ ਵਾਇਬਲਿਟੀ ਕਾ ਖਾਲਸਾ ਵਾਇਬਲਿਟੀ ਫਤਿਹ ਮੈਂ ਅੱਜ ਜਰਨੈਲ ਸਿੰਘ ਭਿੰਡਾਰਵਾਲਾ ਦੀ ਗੱਲ ਕਰਨੀ ਹੈ ਜਦੋਂ ਦਰਬਾਰ ਸਾਹਿਬ ਤੇ ਉਹਨਾਂ ਦਾ ਬੋਲਬਾਲਾ ਰਿਹਾ ਉਹਨਾਂ ਦਾ ਕਬਜ਼ਾ ਰਿਹਾ ਮੈਂ ਕਹੂੰਗਾ ਉਸ ਵਕਤ ਜਿਹੜੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਸੀ ਉਹ ਕਮੇ ਅਤਵਾਦੀ ਸੀ ਜਾਂ ਕਾੜ ਕੂਸੀ ਕੋਈ ਵੀ ਨਾਮ ਦੇ ਨਾਲ ਉਹਨਾਂ ਦਾ ਤੁਸੀਂ ਜ਼ਿਕਰ ਕਰ ਲਓ ਉਹਨਾਂ ਸਾਰਿਆਂ ਦਾ ਅਡਾ ਭਿੰਡਾਰਵਾਲੇ ਕੋਲੇ ਜਾ ਕੇ ਹੁੰਦਾ ਸੀ ਪਦਾਲ ਦੇ ਵਿੱਚ ਲੁੱਟਾਂ ਖੁਆ ਕਰਨੀਆਂ ਡਕੈਤੀਆਂ ਕਰਨੀਆਂ ਇਹ ਲੁੱਟਾਂ ਖੁਆ ਵਾਲੇ ਸਾਰੇ ਭਾਵੇਂ ਬਲਾਤਕਾਰੀਆਂ ਵਿੱਚ ਆਉਂਦੇ ਇਹਨਾਂ ਸਾਰਿਆਂ ਦਾ ਅਡਾ ਭਿੰਡਰਾਂ ਵਾਲੇ ਦੇ ਕੋਲ ਦਰਬਾਰ ਸਾਹਿਬ ਹੁੰਦਾ ਸੀ ਸਭ ਤੋਂ ਵੱਡੀ ਜੇ ਮਿਸਾਲ ਤੁਸੀਂ ਲੈਣੀ ਹੋਵੇ ਉਦਾਹਰਣ ਦੇਣੀ ਹੋਵੇ ਉਹਨਾਂ ਦੇ ਉਸ ਸਮੇਂ ਦੇ ਵਿੱਚੋਂ ਇੱਕ ਪਾਸੇ ਸਿੰਧਾ ਬਲੈਕੀਆ ਦੂਜੇ ਪਾਸੇ ਸ੍ਰਿੰਦਰ ਛੋੜੀ ਇਹ ਦੋ ਬੰਦੇ ਆ ਜਿਹੜਾ ਸਿੰਧਾ ਹੈ ਬਲੈਕੀਆ ਤੇ ਇਹਦਾ ਕੈਰੈਕਟਰ ਕੀ ਸੀਗਾ ਇਦੇ ਨਾਲ ਇਹਦੀ ਗਰਲਫ੍ਰੈਂਡ ਰਹਿੰਦੀ ਸੀ ਤੇ ਸ਼ਰਿਆਮ ਦਰਬਾਰ ਸਾਹਿਬ ਦੇ ਜਿਹੜੇ ਰੂਮ ਨੇ ਕਮਰੇ ਨੇ ਉਹਨਾਂ ਦੇ ਵਿੱਚ ਇਹ ਸਿੰਦਾ ਰਹਿੰਦਾ ਸੀ ਹਾਲਾਂਕਿ ਉਸ ਵਕਤ ਦੇ ਕੁਝ ਸੱਜਣ ਬਜ਼ੁਰਗ ਹੈਗੇ ਨੇ ਜਿਹੜੇ ਇਹ ਕਰਤੂਤਾਂ ਦੱਸ ਰਹੇ ਤੇ ਦੂਜੇ ਪਾਸੇ ਸ੍ਰਿੰਦਰ ਛੋਟੀ ਜਿਨੂੰ ਕਹਿੰਦੇ ਸੱਜੀ ਬਾਹ ਪਿੰਡਾਂ ਵਾਲੇ ਦੀ ਬੜੀਆਂ-ਬੜੀਆਂ ਫੁੱਪੜੀਆਂ ਮਾਰੀਆਂ ਉਹ ਗੱਡੀ ਦੀ ਲੀ ਤੇ ਮੋਟਰਸਾਈਕਲ ਆ ਲੈਂਦਾ ਸੀ ਉਹਨੇ 15-18 ਬੰਦੇ ਕੁੱਟ ਦਿੱਤੇ ਜਿਹੜੀ ਆ ਤੁਹਾਨੂੰ ਜੁੱਦ ਮੋਰਚਾ ਪਿਕਚਰ ਫਿਲਮ ਆਈ ਉਹਦੇ ਵਿੱਚ ਉਹਦਾ ਸੀਨ ਰਾਜਕਾਕੜੇ ਨੇ ਕੀਤਾ ਸੀ ਮੈਂ ਜਿਹੜੀਆਂ ਗੱਲਾਂ ਦੋ ਤਿੰਨ ਕਰਨੀਆਂ ਨੇ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਜੇ ਇਹ ਸੱਚ ਹੈ ਕਿ ਸਿੰਦਾ ਬਲੈਕੀਆ ਆਪਣੇ ਗਰਲਫ੍ਰੈਂਡ ਨੂੰ ਨਾਲ ਰੱਖਦਾ ਸੀ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਕਮਰੇ ਦੇ ਵਿੱਚ ਇਹ ਕਿਵੇਂ ਹੋ ਸਕਦਾ ਕਿ ਇਹ ਭਿੰਡਰਾਂ ਵਾਲੇ ਨੂੰ ਪਤਾ ਨਾ ਹੋਵੇ ਇਹ ਕੋੜਾ ਸੱਚ ਹੈ ਦੂਜੀ ਗੱਲ ਜਿਹੜੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਸੀ ਬਲਾਤਕਾਰੀ ਸੀ ਉਹਨਾਂ ਦਾ ਕਹਿ ਲਈਏ ਕਿ ਰਿਕਾਰਡ ਬੁੰਦਾ ਹੈ ਉਹ ਜਾ ਕੇ ਜੇ ਦਰਬਾਰ ਸਾਹਿਬ ਦੇ ਕਮਰੇ ਵਿੱਚ ਰਹਿੰਦੇ ਸੀ ਭਿੰਡਾਂ ਵਾਲੇ ਨੂੰ ਕਿਉਂ ਨਹੀਂ ਪਤਾ ਸੀ ਇਹ ਸਚਾਈ ਹੈ ਤੇ ਦੂਜੀ ਗੱਲ ਸਰਿੰਦਰ ਛੋਟੀ ਨੂੰ ਇਹਨਾਂ ਨੇ ਸ਼ਹੀਦ ਬਣਾਇਆ ਵਧੀਆ ਕੈਰੇਕਟਰ ਵਾਲਾ ਸੀ ਪਤਾ ਨਹੀਂ ਕੀ ਕੁਝ ਉਹਦੇ ਨਾਮ ਨਾਲ ਜੋੜਿਆ ਗਿਆ ਤੇ ਜਦੋਂ ਉਹਦਾ ਕਤਲ ਕੀਤਾ ਸਿੰਦੇ ਤੇ ਉਹਦੀ ਗਰਲਫ੍ਰੈਂਡ ਨੇ ਉਹਨੇ ਇਲਜ਼ਾਮ ਇਹ ਲਾਇਆ ਸੀ ਕਿ ਮੈਂ ਬੰਬੇ ਗਿਆ ਸੀ ਕੋਈ ਬੈਂਕ ਡਕੈਤੀ ਵਾਸਤੇ ਡਾਕਾ ਮਾਰਨ ਵਾਸਤੇ ਬਾਅਦ ਵਿੱਚ ਸੁਰਿੰਦਰ ਸੋਢੀ ਨੇ ਮੇਰੀ ਗਰਲਫ੍ਰੈਂਡ ਦੇ ਨਾਲ ਬਲਾਲ ਕਰ ਕਿਤਾ ਇਲਜ਼ਾਮ ਲਾਇਆ ਸੀ ਤੇ ਇਹ ਲੋਕ ਦੱਸ ਰਹੇ ਨੇ ਕਿ ਵਾਕਈ ਇਦਾਂ ਹੋਇਆ ਤੇ ਫਿਰ ਕੀ ਭਿੰਡਰਾਂ ਵਾਲੇ ਨੂੰ ਇੰਨਾ ਕਤੂਤਾਂ ਦਾ ਪਤਾ ਨਹੀਂ ਸੀ ਕੀ ਕੰਮ ਕਰਿਆ ਸੀ ਚਲੋ ਇਹ ਤਾਂ ਜਿਹੜੀਆਂ ਆਮ ਗੱਲਾਂ ਲੋਕ ਕਰਦੇ ਨੇ ਜਾਂ ਹੋਇਆ ਉਹ ਹੈ ਇੱਕ ਗੱਲ ਮੈਂ ਹੋਰ ਕਹਣੀ ਹੈ ਭਿੰਡਰਾਂ ਵਾਲਾ ਤੇ ਉਹਦੇ ਕੁਝ ਪੈਰੋਕਾਰ ਜਿਹੜੇ ਇੱਥੋਂ ਤੱਕ ਕਹਿ ਚੁੱਕੇ ਨੇ ਕਿ ਜੋ ਕੁਝ ਭਿੰਡਰਾਂ ਵਾਲਾ ਕਹਿੰਦਾ ਅਸੀਂ ਉਹ ਕਰਦੇ ਹਾਂ ਜੜ ਕੇ ਗੁਰੂ ਗ੍ਰੰਥ ਸਾਹਿਬ ਦਾ ਕੋਈ ਮਤਲਬ ਨਹੀਂ ਉਹ ਮੰਨਣ ਨਾ ਮੰਨਣ ਜੋ ਭਿੰਡਰਾਂ ਵਾਲੇ ਨੇ ਕਹਤਾ ਕਹਿੰਦੇ ਅਸੀਂ ਉਹ ਕਰਨਾ ਅੱਜ ਵੀ ਕਰ ਰਹੇ ਨੇ ਜੇ ਤੁਸੀਂ ਤੁਸੀਂ ਦਲੀਲ ਨਾਲ ਗੱਲ ਕਰੋਗੇ ਨਾ ਸਭ ਤੋਂ ਪਹਿਲਾਂ ਭਿੰਡਰਾਂ ਵਾਲੇ ਦਾ ਜ਼ਿਕਰ ਕਰਨੇ ਗੁਰੂ ਸਾਹਿਬ ਦਾ ਜ਼ਿਕਰ ਨਹੀਂ ਕਰਦੇ ਜੇ ਭਿੰਡਰਾਂ ਵਾਲਾ ਪੰਥ ਦਾ ਦਰਦੀ ਹੁੰਦਾ ਇੱਕ ਹਣ ਗੱਲ ਕਹਿਣ ਲੱਗਾ ਸੁਣ ਲਿਓ ਜੇ ਪਿੰਡਰਾਂ ਵਾਲਾ ਪੰਥ ਦਰਦੀ ਹੁੰਦਾ ਜਿਹੜੀ ਡੇਰਿਆਂ ਦੇ ਵਿੱਚ ਆਪੋ ਆਪਣੀ ਮਰਜ਼ਾਦਾ ਡੇਰਿਆਂ ਨੇ ਬਣਾਈ ਹੈ ਨਾ ਉਹ ਅੱਜ ਨਾ ਹੁੰਦੀ ਪਿੰਡਰਾਂ ਵਾਲਾ ਦਰਬਾਰ ਸਾਹਿਬ ਵਿੱਚ ਰਹਿੰਦਾ ਹੋਇਆ ਵੇ ਕੱਲ ਤੱਕ ਤੇ ਰਹਿੰਦਾ ਹੋਇਆ ਵੇ ਟਕਸਾਲ ਦੀ ਮਰਜ਼ਾਦਾ ਮੰਨਦਾ ਰਿਹਾ ਕੱਲ ਤੱਕ ਦੀ ਮਰਜ਼ਾਦਾ ਨੂੰ ਉਹਨੇ ਮੰਨਿਆ ਨਹੀਂ ਜਿਉਂ ਚਾਹੁੰਦਾ ਤਾਂ ਕੱਲ ਦਰ ਸਾਹਿਬ ਦੀ ਮਰਜ਼ਾਦਾ ਲਾਗੂ ਕਰ ਸਕਦਾ ਸੀ ਤੇ ਅੱਜ ਇਹਨਾਂ ਡੇਰਾਵਾਦ ਨਾ ਹੁੰਦਾ ਕਿਸੇ ਦੀ ਜੁਰਤ ਨਾ ਹੁੰਦੀ ਕਿ ਸਾਡੇ ਕੌਮ ਵੱਲ ਕੋਈ ਉਂਗਲ ਚੱਕ ਸਕਦਾ ਇਹ ਸਭ ਤੋਂ ਵੱਡੀ ਗਲਤੀ ਸੀ ਕਾਲ ਤੱਕ ਤੇ ਰਹਿੰਦਾ ਹੋਇਆ ਵੀ ਉਹ ਟਕਸਾਲ ਦੀ ਮਰਿਆਦਾ ਮੰਨਦਾ ਰਿਹਾ ਜਿਹੜੀ ਰਹਿਰਾ ਸਾਹਿਬ ਦਰਵਾਸਾ ਪੜੀ ਜਾਂਦੀ ਸੀ ਕਾਲ ਤੱਕ ਤੇ ਪੜੀ ਜਾਂਦੀ ਸੀ ਉਹ ਪੜਦਾ ਨਹੀਂ ਸੀ ਦਸਮਗ੍ਰੰਥ ਦੇ ਜਿਹੜੇ ਦੋਹਰੇ ਬਗਾਰਾ ਜਾਂ ਕੀਰਤਪਖਿਆਨ ਇਹੋ ਜਿਹੇ ਜਿਹੜੇ ਉਹ ਦੋਹਰੇ ਆ ਉਹ ਪੜਦਾ ਰਿਹਾ ਵੇ ਤਾਂ ਨਾੜਕ ਦੀ ਕਥਾ ਦਸਮਗ੍ਰੰਥ ਦੀ ਕਥਾ ਚੰਡੀ ਦੀ ਵਾਰ ਉੱਥੇ ਪੜਦਾ ਰਿਹਾ ਇਹਦਾ ਮਤਲਬ ਇਹ ਹੈ ਕਿ ਭਿੰਡਰਾਂ ਵਾਲੇ ਨੇ ਵੀ ਕਾਲਰਕ ਦੀ ਮਰਿਆਦਾ ਨੂੰ ਮੰਨਿਆ ਨਹੀਂ ਸੀ ਜੇ ਮੰਨਿਆ ਹੁੰਦਾ ਜੇ ਸਿਹਰਦ ਹੁੰਦਾ ਇਹ ਸਭ ਤੋਂ ਵਧੀਆ ਤੇ ਸਭ ਤੋਂ ਵੱਡਾ ਕਾਰਜ ਸੀ ਕੌਮ ਦੇ ਲਈ ਇਹ ਕਰਨ ਵਾਲਾ ਤੇ ਪਰ ਉਹਨੇ ਕੀਤਾ ਨਹੀਂ ਇਹ ਸਚਾਈ ਹੈ ਇਹ ਜਿਹੜੀਆਂ ਗੱਲਾਂ ਬਾਤਾਂ ਮੈਂ ਜੀਤੀਆਂ ਨੇ ਨਾ ਇਹ ਕੋਈ ਮੇਰੇ ਲਈ ਜਾਂ ਆਮ ਲੋਕਾਂ ਲਈ ਨਵੀਆਂ ਨਹੀਂ ਹੈਗੀਆਂ ਬਹੁਤ ਪੁਰਾਣੀਆਂ ਨੇ ਬਹੁਤ ਪਹਿਲਾਂ ਬਹੁਤ ਵਿਦਵਾਨਾਂ ਨੇ ਕੀਤੀਆਂ ਹੋਈਆਂ ਪਰ ਕੋਈ ਜ਼ਰੂਰਤ ਨਹੀਂ ਰੱਖਦਾ ਕਿ ਇਦਾਂ ਕੋਈ ਕਹਿ ਦੇਵੇ ਜਦੋਂ ਵੀਡੀਓ ਸੁਣਨਗੇ ਜਿਹੜੇ ਭਿੰਡਾਂ ਵਾਲੇ ਦੇ ਚੇਲੇ ਚੁਪਟੇ ਨੇ ਉਹਨਾਂ ਨੂੰ ਗਾਲਾਂ ਹੀ ਦੇਣਗੇ ਪਰ ਮਿੱਤਰੋ ਇਹ ਸਚਾਈ ਹੈ ਭਿੰਡਾਂ ਵਾਲੇ ਨੇ ਨਾਂ ਸਿੱਖ ਰਹਿਤ ਨੂੰ ਆਪ ਮੰਨਿਆ ਇਨਾ ਉਹਨੇ ਲਾਗੂ ਕੀਤਾ ਕੇਵਲ ਆਪਣੀ ਜਾਨ ਬਚਾਉਣ ਵਾਸਤੇ ਕਾਲ ਤੱਕ ਦੀਆ ਦਰਵਾਸਾ ਦੀ ਆੜ ਲੈ ਇੱਕ ਸਹਾਰਾ ਬਣਾਇਆ ਇਹ ਸਚਾਈ ਹੈ ਹੁਣ ਇਹ ਜੋ ਮੈਂ ਕੁਝ ਕਿਹਾ ਮੇਰਾ ਕੋਈ ਇਹ ਮਕਸਦ ਨਹੀਂ ਕਿ ਮੈਂ ਜਾਨ ਬੁਝ ਕੇ ਜਾਂ ਮੈਂ ਕਿਸੇ ਨੂੰ ਟਾਰਗੇਟ ਕਰ ਰਿਹਾ ਮੇਰਾ ਇਹ ਮਤਲਬ ਨਹੀਂ ਉਹਦੇ ਪੈਰੋਕਾਰ ਉਹਦੇ ਜਿਹੜੇ ਚੇਲੇ ਨੇ ਉਹ ਦੱਸ ਦੇਣ ਵੀ ਤੁਸੀਂ ਕਾਲ ਕਰਦੇ ਰਹਿਮ ਰਦਾ ਨੂੰ ਮੰਨਦੇ ਹੋ ਜਦ ਤੱਕ ਸਾਲ ਦੀ ਮਿਹਰ ਨਾ ਚੱਲਦੀ ਹੈ ਇਸ ਚਾਹੀਏ ਬਹੁਤ ਵੱਡੀ ਜੋ ਕਰਨਾ ਚਾਹੁੰਦਾ ਕਰ ਸਕਦਾ ਸੀ ਪਰ ਕੀਤਾ ਨਹੀਂ ਹੁਣ ਕਮੈਂਟਾਂ ਵਿੱਚ ਤੂੰ ਕਰਨਾ ਚਾਹੁੰਦਾ ਕੀ ਹੈ ਤੂੰ ਭਿੰਡਰਾਂ ਵਾਲੇ ਨੂੰ ਇਦਾਂ ਬੋਲਦਾ ਹੈ ਗੁਰੂ ਸਾਹਿਬ ਦੀ ਬਾਣੀ ਤੋਂ ਉੱਪਰ ਸਾਡੇ ਲਈ ਕੋਈ ਸੰਤ ਨਹੀਂ ਕੋਈ ਭਿੰਡਰਾਂ ਵਾਲਾ ਨਹੀਂ ਕੋਈ ਨਹੀਂ ਸਾਡੇ ਲਈ ਜੇ ਗੁਰੂ ਜਨ ਸਾਹਿਬ ਦੀ ਬਾਣੀ ਤੋਂ ਉੱਪਰ ਕੋਈ ਹੈ ਤਾਂ ਦੱਸ ਦਿਓ ਫਿਰ ਠੀਕ ਹੈ ਜੇ ਇਹ ਗੰਨਾ ਚੁਬਦੀਆਂ ਨੇ ਚੁਬਦੀਆਂ ਰਹਿਣ ਦਿਓ ਅਸੀਂ ਕੀ ਲੈਣਾ ਗੁਰੂ ਗ੍ਰੰਥ ਸਾਹਿਬ ਦੀ ਤੇ ਸੇਖ ਰਤਨ ਰਾ ਦੀ ਗੱਲ ਕਰ ਰਹੇ ਆਂ ਜੇ ਝੂਠਿਆ ਤਾਂ ਦੱਸ ਦਿਓ ਜੇ ਉਹਦੇ ਮਨ 'ਚ ਕੌਮ ਪ੍ਰਤੀ ਦਰਦ ਹੁੰਦਾ ਇੱਕਤਾ ਪ੍ਰਤੀ ਦਰਦ ਹੁੰਦਾ ਫੇਰ ਆ ਡੇਰਾਬਾਦ ਜਿਹੜਾ ਅੱਜ ਕੌਮ ਦਾ ਜਲੂਸ ਕੱਢ ਰਿਹਾ ਨਾ ਇਹ ਡੇਰਾਬਾਦ ਹੋਣਾ ਨਹੀਂ ਸੀ ਮੈਨੂੰ ਇੱਕ ਵੀ ਡੇਰੇ ਵੀ ਦੱਸ ਦਿਓ ਵੀ ਕਿੱਥੇ ਕਾਲ ਤੱਕ ਡੇਰਾਬਾਦ ਰੈਦਮ ਰਾ ਦਾ ਲਾਗੂ ਹੈ ਆ ਰਾੜੇ ਵਾਲੇ ਨੇ ਆ ਰੰਧਾਵੇ ਵਾਲੇ ਨੇ ਆ ਨਾਨਕ ਸਰਗੀ ਨੇ ਆ ਨੀਲਤਾਰਗੀ ਨੇ ਆ ਫੁਲਾਨੇ ਨੇ ਆ ਧਮਕੇ ਨੇ ਇਹੀ ਆ ਨਾ ਇਕੋੜੀਆਂ ਨਹੀਂ ਗੱਲਾਂ ਸੁਣ ਲਿਓ ਗੌਰ ਕਰ ਲਿਓ ਜੇ ਸਿੱਖ ਰਹੇ ਤੂੰ ਮੇਰੇ ਕੋਲ ਨੂੰ ਮੰਨਦੇ ਹੋ ਕੱਲ ਤੱਕ ਤੈਨੂੰ ਮੰਨਦੇ ਹੋ ਬਾਣੀ ਨੂੰ ਮੰਨਦੇ ਹੋ ਤਾਂ ਥੋੜੀ ਬਹੁਤੀ ਅਕਲ ਆ ਸਕਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ